ਮੋਰਚੇ ਦੇ ਵਿੱਚ ਦੀ ਮੈਨੂੰ ਮੁੰਡੇ ਨੇ ਮਹਿਰਾਂ ਵਾਲੇ ਨੇ ਫੋਨ ਕੀਤਾ ਵੀ ਬਾਈ ਆਪਣੀ ਮਸ਼ੀਨ ਵਾਪਸ ਲੈ ਚੱਲੀ ਪੁਲਿਸ। ਮੈਂ ਮਹਿਰਾਂ ਵਾਲੋਂ ਘੇਰ ਲਓ ਇੱਥੇ ਹੀ ਕਰਕੇ ਇਕੱਠ ਸੀ ਆਉਂਦੇ ਆ। ਉਧਰੋਂ ਟਰਾਲੀਆਂ ਆਪਣੀਆਂ ਪਿੱਛੋਂ ਆਈਆਂ, ਆਪਾਂ ਲੈ ਕੇ ਆਏ ਆ। ਮੇਰੀ ਬੇਨਤੀ ਇਹ ਹੈ, ਆਪਣੇ ਆਗੂ ਦੇਖੋ ਆਪਣੇ ਮਰਨ ਮਰਨ ਲੱਗ ਰਹੇ ਆ, ਮਾਹੌਲ ਨਾ ਖਰਾਬ ਕਰੋ, ਕਿਉਂਕਿ ਸ਼ਰਾਰਤੀ ਅਨਸਰ ਤੁਹਾਡੇ ਵਿੱਚ ਫਿਰਦੇ ਆ। ਮੋਦੀ ਸਰਕਾਰ ਚਾਹੁੰਦੀ ਆ ਵੀ ਇਹਨਾਂ ਨੂੰ ਹਿੰਸਕ ਬਣਾ ਦਈਏ, ਹੁੱਲੜਬਾਜ਼ ਬਣਾ ਦਈਏ। ਤੁਹਾਡੇ ਤੇ ਇਹ ਗੱਲ ਨਾ ਆ ਜਾਏ ਵੀ ਪੰਜਾਬ ਦੇ ਨੌਜਵਾਨਾਂ ਨੇ ਭੰਨ ਤੋੜ ਕਰਤੀ, ਇਹ ਨਾ ਹੋ ਜਾਏ ਵੀ ਪੰਜਾਬ ਦੇ ਨੌਜਵਾਨਾਂ ਨੇ, ਸੰਗਰੂਰ ਪਟਿਆਲੇ ਵਾਲਿਆਂ ਨੇ ਮੋਰਚਾ ਖਰਾਬ ਕਰਤਾ। ਆਪਾਂ ਜਾਬਰ ਦਾ ਮੁਕਾਬਲਾ ਸਬਰ ਨਾਲ ਕਰਨਾ, ਇਹ ਤੁਹਾਨੂੰ ਬੇਨਤੀ ਆ। ਜਿੱਤ ਕੇ ਜਾਵਾਂਗੇ, ਮਸ਼ੀਨ ਵੀ ਲੈ ਕੇ ਜਾਵਾਂਗੇ, ਕਾਫਲੇ 'ਚ ਵੀ ਜਾਵਾਂਗੇ, ਬਾਰਡਰ ਵੀ ਤੋੜਾਂਗੇ, ਦਿੱਲੀ ਵੀ ਜਾਵਾਂਗੇ। ਤੁਹਾਡੇ ਸਾਥ ਦੀ ਜ਼ਰੂਰ ਆ। ਨਾਰਾ ਲਾ ਲਓ ਇੱਕ ਜੈਕਾਰਾ, ਬੋਲੇ ਸੋ ਨਿਹਾਲ। ਹੁਣ ਤੁਹਾਡੇ ਨਾਲ ਆਪਣੇ ਬਠਿੰਡੇ ਦੇ ਪ੍ਰਧਾਨ ਇੱਥੇ ਆ ਗਏ, ਬਲਦੇਵ ਸਿੰਘ ਸੰਦੋਹਾ। ਉਹ ਲਗਾਉਂਦੇ ਆਰਾਮ ਨਾਲ ਬਹਿ ਜਾਓ ਬਾਈ, ਇੱਕ 10-20 ਮਿੰਟਾਂ ਦੀ ਗੱਲ ਨਹੀਂ ਹੈਗੀ।
ਤੇ ਇੱਥੇ ਬਾਈਆਂ ਨਾਲ ਕਰਦੇ ਆ। ਬਾਈ, ਕੀ ਮਸਲਾ ਹੋਇਆ ਜਿਹੜਾ ਇੱਥੇ ਅੱਜ ਹੋਇਆ?
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ।
50-60 ਟਰਾਲੀਆਂ ਦਾ ਕਾਫਲਾ ਹੈ ਔਰ ਪੋਕਲੈਂਡ ਮਸ਼ੀਨ ਲੈ ਕੇ ਸਾਰੇ ਅਸੀਂ ਉਧਰੋਂ ਆ ਰਹੇ ਹਾਂ।
ਹਾਂਜੀ। ਹਾਂਜੀ।
ਪਹਿਲਾਂ ਤਾਂ ਵੀਰ ਦਿੜਬੇ ਆ ਕੇ ਪੁਲਿਸ ਨੇ ਸਾਨੂੰ ਰੋਕਿਆ, ਪੂਰੀ ਧੱਕੇ ਮੁੱਕੀ ਕੀਤੀ ਔਰ ਅਸੀਂ ਉਹਨਾਂ ਨੂੰ ਧੱਕੇ ਮਾਰੇ ਆ ਸਾਰੇ ਇਕੱਠ ਨੇ।
ਹਾਂਜੀ। ਹਾਂਜੀ। ਹੂੰ ਹੂੰ ਹੂੰ
ਪੁਲਿਸ ਫਿਰ ਡਰ ਕੇ ਪਿੱਛੇ ਹਟ ਗਈ, ਕਹਿੰਦੇ ਤੁਸੀਂ ਚਲੇ ਜਾਓ, ਪੁਲਿਸ ਘੱਟ ਸੀ ਉਦੋਂ।
ਹਾਂ।
ਉਸ ਤੋਂ ਬਾਅਦ ਆ ਕੇ ਇਹਨਾਂ ਨੇ ਹੁਣ ਪਾਤੜਾਂ ਆਹ ਚੌਂਕ ਚ ਆ ਕੇ ਘੱਟੋ ਘੱਟ ਪੁਲਿਸ ਦਾ 400 ਮੁਲਾਜ਼ਮ ਸੀ, ਐਸਪੀ ਦਲਜੀਤ ਸਿੰਘ ਵਿਰਕ ਔਰ ਡੀਐਸਪੀ ਇਹਨਾਂ ਦੇ ਥਾਣੇਦਾਰ, ਇਹਨਾਂ ਨੇ ਧੱਕੇ ਨਾਲ ਜਿਹੜੀ ਪੋਕਲੇਨ ਸਭ ਤੋਂ ਅੱਗੇ ਸੀਗੀ ਉਹਦੇ ਡਰਾਈਵਰ ਨੂੰ ਥੱਲੇ ਲਾਹ ਕੇ ਜਦ ਨੂੰ ਅਸੀਂ ਜਾ ਕੇ ਧੱਕਾ ਮੁੱਕੀ ਕੀਤੀ, ਡੀਐਸਪੀ ਸਾਹਿਬ ਆਪ ਮਸ਼ੀਨ ਨੂੰ, ਟਰੈਕਟਰ ਨੂੰ ਭਜਾ ਕੇ ਸਵਰਾਜ ਨੂੰ, ਉਹ ਮੁੰਡੇ ਨੂੰ ਥੱਲੇ ਲਾਹ ਕੇ ਇਹਨੂੰ ਭਜਾ ਕੇ ਲੈ ਗਏ।
ਹੂੰ ਹੂੰ ਹਾਂ। ਹੂੰ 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 ਹਾਂ। ਹੂੰ ਹੂੰ ਹਾਂ। ਹਾਂ।
ਅਸੀਂ ਉਸ ਤੋਂ ਬਾਅਦ ਇਹਨਾਂ ਦਾ ਵਿਰੋਧ ਕੀਤਾ, ਇਹਨਾਂ ਨਾਲ ਧੱਕਾ ਮੁੱਕੀ ਹੋਈ ਆ ਔਰ ਸਾਰੀ ਸੰਗਤ ਇਕੱਠੀ ਹੋ ਕੇ ਏਤ ਪਾਤੜਾਂ ਵਾਲੇ ਮੇਨ ਪਟਿਆਲਾ ਜਿਹੜਾ ਚੌਂਕ ਹੈ ਇਹਦੇ ਵਿੱਚ ਬਹਿ ਗਏ।
ਹੂੰ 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 ਹੂੰ
ਸਾਡੇ ਆਪਣੀ ਮੁੱਖ ਮੰਗ ਇਹ ਹੈ ਕਿ ਜਦੋਂ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਆ ਤਾਂ ਪੰਜਾਬ ਪੁਲਿਸ ਕਿਉਂ ਧੱਕਾ ਕਰਦੀ ਆ?
ਹਾਂ।
ਲੜਾਈ ਤਾਂ ਦਿੱਲੀ ਨਾਲ ਹੈ, ਲੜਾਈ ਤਾਂ ਮੋਦੀ ਨਾਲ ਹੈ।
ਹਾਂ। ਹਾਂ।
ਇਹਦਾ ਮਤਲਬ ਪੰਜਾਬ ਸਰਕਾਰ ਦੋਗਲਾ ਚਿਹਰਾ, ਦੋ ਚਿਹਰੇ ਨੇ ਇਹਨਾਂ ਦੇ, ਦੋ ਮੂੰਹਾਂ ਸੱਪ, ਇੱਕ ਦਿੱਲੀ ਦਾ ਪੁੱਤ ਬਣਦਾ, ਇੱਕ ਪੰਜਾਬ ਦਾ ਪੁੱਤ ਬਣਦਾ।
ਹਾਂ। ਹੂੰ ਬਿਲਕੁਲ। ਹਾਂ। ਹਾਂ।
ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਦੋਗਲੀ ਨੀਤੀ ਛੱਡ ਕੇ ਸਾਡੀ ਮਸ਼ੀਨ ਦਿਓ, ਪੋਕਲੇਨ ਮਸ਼ੀਨ ਦੇ ਨਾਲ ਬੈਰੀਕੇਡ ਟੁੱਟੇ ਜਾਣਗੇ ਤਾਂ ਸੰਗਤ ਜਾ ਕੇ ਖਨੌਰੀ ਵਾਲਾ ਬਾਰਡਰ ਤੋੜ ਕੇ ਦਿੱਲੀ ਜਾਊਗੀ, ਤਾਂ ਮੋਰਚਾ ਜਿੱਤਿਆ ਜਾਊ।
ਹਾਂ। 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 ਬਿਲਕੁਲ।
ਸੋ ਇਸ ਕਰਕੇ ਤਿੰਨੇ ਨੌਜਵਾਨ ਨੇ ਸਾਰੇ ਇਸ ਮੰਗ ਤੇ ਬੈਠੇ ਨੇ ਕਿ ਓਨਾ ਚਿਰ ਅਸੀਂ ਇਹ ਬਾਰਡਰ ਜਿਹੜਾ ਆਹ ਪਾਤੜਾਂ ਵਾਲਾ ਚੌਂਕ ਹੈ ਇਹਨੂੰ ਖੋਲਦੇ ਨਹੀਂ ਜਿੰਨਾ ਚਿਰ ਇਹ ਇਸ ਚੌਂਕ ਸਾਡੀ ਮਸ਼ੀਨ ਸਾਨੂੰ ਵਾਪਸ ਨਹੀਂ ਕਰਦੇ ਔਰ ਅਸੀਂ ਅੱਗੇ ਤਾਂ ਜਾਵਾਂਗੇ।
ਹਾਂ। ਹੂੰ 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 ਹੂੰ
ਇਸ ਕਰਕੇ ਸਾਰੇ ਬੰਦੇ ਇਸ ਗੱਲ ਤੇ ਜਿੱਦ ਅੜੇ ਹੋਏ ਆ।
ਇਹ
ਅਸੀਂ ਪੰਜਾਬ 'ਚ ਖੜੇ ਆ, ਪੰਜਾਬ ਪੁਲਿਸ ਹੈ।
ਹਾਂ।
ਤੇ ਕੌਣ ਕਰਾ ਰਿਹਾ? ਪੰਜਾਬ ਦਾ ਮੁੱਖ ਮੰਤਰੀ ਕਰਾ ਰਿਹਾ।
ਹਾਂ।
ਅਗਰ ਦਿੱਲੀ ਨੂੰ ਤੁਸੀਂ ਖੁਸ਼ ਕਰਨਾ ਹੈ, ਤਾਂ ਤੁਸੀਂ ਕਿਸੇ ਹੋਰ ਤਰੀਕੇ ਨਾਲ ਵੀ ਖੁਸ਼ ਕਰ ਸਕਦੇ ਹੋ।
ਹਾਂ। ਹਾਂ।
ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਸਾਡੇ ਕਿਸਾਨਾਂ ਨੂੰ ਜਾਣ ਦਿਓ, ਔਰ ਦੂਜੇ ਪਾਸੇ ਤੁਸੀਂ ਕਿਸਾਨਾਂ ਨੂੰ ਕੁੱਟਦੇ ਹੋ, ਪੰਜਾਬ 'ਚ ਕਿਸਾਨਾਂ ਨੂੰ ਰੋਕਦੇ ਹੋ, ਔਰ ਹਰਿਆਣੇ ਦੇ ਡਰੋਨ ਪੰਜਾਬ 'ਚ ਆ ਕੇ ਅਥਰੂ ਗੈਸ ਦੇ ਗੋਲੇ ਸਿੱਟਦੇ ਆ।
ਹਾਂ। ਹਾਂ। ਹੂੰ। ਹਾਂ। ਹਾਂ।
ਹਰਿਆਣੇ ਦੇ ਪੁਲਿਸ ਪੰਜਾਬ 'ਚ ਆ ਕੇ ਨੌਜਵਾਨਾਂ ਤੇ ਗੋਲੀਆਂ ਮਾਰਦੀ ਆ।
ਹਾਂ।
ਇਹਦਾ ਮਤਲਬ ਪੰਜਾਬ ਪੁਲਿਸ ਉਹਨਾਂ ਦਾ ਸਾਥ ਦੇ ਰਹੀ ਆ।
ਹੂੰ।
ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਆ, ਉੱਠੋ ਪਿੰਡਾਂ 'ਚੋਂ।
ਹੂੰ।
ਜੇ ਹੁਣ ਵੀ ਤੁਸੀਂ ਪਿੰਡਾਂ 'ਚੋਂ ਨਾ ਉੱਠੇ, ਉਹ ਮੌਕਾ ਹੱਥੋਂ ਲੰਘ ਜਾਣਾ।
ਹੂੰ। ਹੂੰ।
ਅੱਜ ਮੌਕਾ ਤੁਸੀਂ ਦਿੱਲੀ 'ਚ ਮੋਦੀ ਦੀ ਹਿੱਕ ਤੇ ਬੈਠਣ ਦਾ, ਅੱਜ ਮੌਕਾ ਮਿਨੀਮਮ ਸਪੋਰਟਿੰਗ ਪ੍ਰਾਈਸ MSP ਨੂੰ ਲਾਗੂ ਕਰਾਉਣ ਦਾ, ਅੱਜ ਮੌਕਾ ਪੰਜਾਬ ਦੀ ਕਿਸਾਨੀ ਨੂੰ ਕਰਜ਼ਾ ਮੁਕਤ ਕਰਨ ਦਾ, ਅੱਜ ਮੌਕਾ ਬੰਦੀ ਸਿੰਘਾਂ ਦੀ ਰਿਹਾਈ ਦਾ, ਅੱਜ ਮੌਕਾ ਪੰਜਾਬੀਓ ਇਕੱਠੇ ਹੋ ਕੇ।
ਹੂੰ। ਹੂੰ। ਹਾਂ। ਹੂੰ। ਹੂੰ। ਹਾਂ। ਇਹ ਜਗ੍ਹਾ ਕਿਹੜੀ ਹੈ ਜਿੱਥੇ ਆਪਾਂ ਬੈਠੇ ਆ ਹੁਣ?
ਪਾਤੜਾਂ ਖੜੇ ਆ, ਮੇਨ ਚੌਂਕ ਜਿਹੜਾ ਪਟਿਆਲੇ ਨੂੰ ਰੋਡ ਜਾਂਦਾ, ਸਾਹਮਣੇ ਸੰਗਰੂਰ ਨੂੰ ਜਾਂਦਾ, ਇੱਧਰ ਖਨੌਰੀ ਨੂੰ ਜਾਂਦਾ, ਉੱਥੇ ਖੜੇ ਆ ਸਾਰੇ।
ਹੂੰ।